ਇੱਕ ਤੀ ਅੰਨਾ।
ਅੱਛਾ।
ਇੱਕ ਤੀ ਲੰਗੜਾ।
ਹਾਂ।
ਅੰਨੇ ਦਾ ਜ਼ੋਰ ਬਹੁਤ ਹੀ ਤਕੜਾ ਵਾਲਾ ਸੀਗਾ ਅੰਨਾ ਤਾਂ।
ਹਾਂ।
ਲੰਗੜਾ ਤੀ ਜਿਹੜਾ, ਉਹ ਸਰੀਰ ਦਾ ਲਿੱਛਾ ਵਾਲਾ ਤੀ, ਉਹ ਜਾਣੀ ਉਹ ਗੱਲਬਾਤ ਉਹਨੂੰ ਵਧੀਆ ਹੁੰਦੀ ਸੀ।
ਹਾਂ।
ਉਹ ਤੋਂ ਤੁਰਿਆ ਨਹੀਂ ਤੀ ਜਾਂਦਾ।
ਹਾਂ।
ਦੋਨਾਂ ਦੀ ਆੜੀ ਬਹੁਤ ਹੀ, ਦੋਨਾਂ ਨੇ ਵਿਚਾਰਾਂ ਆਈਆਂ ਜਾਂ ਚੱਲਦੀਆਂ ਤੇ ਅੰਨੇ ਨੇ ਗਾਰਾ ਭਰੀ ਜਾਣਾ, ਉਹਨੇ ਗੱਲਾਂ ਸੁਣਾਈ ਜਾਣੀਆਂ, ਬੜਾ ਸੋਹਣਾ। ਇੱਕ ਦਿਨ ਕਹਿੰਦੇ ਵੀ ਆਹ ਇਕੱਠ ਜਿਹੜਾ ਜਾਂਦਾ ਕਿੱਧਰ ਨੂੰ ਜਾਂਦਾ? ਕਹਿੰਦੇ ਮੇਲਾ ਲੱਗਿਆ ਵਾ।
ਹਾਂ।
ਉਹ ਕਹਿੰਦੇ ਯਾਰ ਮੇਲਾ ਆਪਾਂ ਵੀ ਦੇਖ ਕੇ ਆਈਏ। ਉਹ ਲੰਗੜਾ ਕਹਿੰਦਾ ਯਾਰ ਮੇਲਾ ਤਾਂ ਦੇਖ ਮੈਂ, ਮੈਥੋਂ ਤੁਰਿਆ ਨਹੀਂ ਜਾਂਦਾ। ਉਹ ਕਹਿੰਦਾ ਤੂੰ ਰਾਹ ਦੱਸੀ ਚੱਲੀ, ਮੇਰੇ ਮੋਢਿਆਂ ਤੇ ਬਹਿ ਜਾ, ਮੈਂ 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 ਤਾਂ ਚੱਲਦਾ ਮੇਲੇ ਤਾਂ ਤੈਨੂੰ, ਮੈਂ ਤੈਨੂੰ ਚੱਕੀ ਤੁਰਿਆ ਚੱਲਦਾ, ਬਾਗ ਚੱਲਦੇ ਹਾਂ।
ਹਾਂ।
ਉਹਨਾਂ ਨੇ ਮੇਲਾ ਦੇਖਿਆ ਭਾਈ, ਸਾਰੇ ਘੁੰਮ ਘੁੰਮ ਕੇ ਬਲੇ ਗਾਉਣ ਕਬੇਸਰ ਲੱਗੇ ਵੀ ਉੱਥੇ ਮੇਲਾ ਤੇ ਬਹੁਤ ਜਾਣੀ ਦੇਖਿਆ ਵਧੀਆ ਖੂਬ ਮੇਲਾ। ਤੁਰ ਤੁਰ ਕੇ ਆ ਗਏ।
ਹਾਂ।
ਆ ਕੇ ਕਹਿੰਦੇ ਯਾਰ ਦੁਨੀਆ ਮੇਲੇ ਤੇ ਆਪਾਂ ਦੇਖੀ ਆ ਕਿੰਨਾ ਸੋਹਣਾ ਬਸਦੀ ਆ, ਵੀ ਆਪਾਂ ਇੱਥੇ ਹੀ ਬੈਠੇ ਗੱਲਾਂ ਮਾਰੀ ਜਾਂਦੇ ਰਹਿੰਦੇ ਆ, ਵੀ ਫਿਰ ਤੁਰ ਕੇ ਆਪਾਂ ਕੋਈ ਕੰਮ ਨਾ ਭਾਲੀਏ। ਉਹ ਕਹਿੰਦੇ ਵੀ ਕੰਮ ਭਾਲ ਲੈਂਦੇ ਆ। ਤੇ ਉਹ ਕਹਿੰਦਾ ਵੀ ਮੈਥੋਂ ਤਾਂ ਹੋਣਾ ਨਹੀਂ ਕੰਮ, ਨਾ ਮੈਥੋਂ ਤੁਰਿਆ ਜਾਂਦਾ। ਕਹਿੰਦਾ ਤੂੰ ਐਂ ਕਰੀਂ, ਮੇਰੇ ਮੋਢਿਆਂ ਤੇ ਬੈਠ ਕੇ ਰਾਹ ਦੱਸੀ ਚੱਲੀ, ਆਪਾਂ ਚੱਲਦੇ ਆਂ, ਕੰਮ ਭਾਲਦੇ ਆਂ ਕੋਈ ਨਾ ਕੋਈ।
ਹੂੰ।
ਅੰਨਾ ਕਹਿੰਦਾ, ਅੰਨਾ ਜੋ ਜ਼ੋਰ ਦਾ ਬੜਾ ਤਕੜਾ ਸੀ, ਕਹਿੰਦਾ ਤੈਨੂੰ ਚੱਕ ਕੇ ਲੈ ਚੱਲਦਾ, ਕਹਿੰਦਾ ਮੇਰੇ ਮੋਢਿਆਂ ਤੇ ਬਹਿ ਜਾ, ਕੰਮ ਭਾਲਦੇ ਆਂ ਕੋਈ। ਕਹਿੰਦਾ ਵੀ ਚੱਲ। ਦੋਨਾਂ ਨੇ ਰਾਇ ਕਰਕੇ ਤੁਰ ਪਏ। ਉਹ ਰਾਇ ਕਰੇ ਤੁਰੇ ਵੇ, ਜਾਂਦਿਆਂ ਜਾਂਦਿਆਂ ਨੂੰ ਮੂਹਰੇ ਕੋਈ ਖੂਹ ਤੇ ਡੋਲ ਪਿਆ ਤੀਗਾ ਸਣੇ ਲਾਸ਼, ਕੋਈ ਭੁੱਲੀ ਭੁੱਲ ਗਈ ਕੁੜੀ ਪਾਣੀ ਭਰਦੀ ਭਰਦੀ।
ਹਾਂ।
ਉਹ ਕਹਿੰਦਾ ਯਾਰ ਡੋਲ ਪਿਆ ਤੇ ਨਾਲੇ ਲਾਸ਼ ਹੈ। ਉਹ ਕਹਿੰਦਾ ਧਰ ਲੈ ਉੱਤੇ ਹੀ ਇਕੱਠੀ ਕਰਕੇ। ਉਹਨੇ ਭਾਈ ਲੰਗੜੇ ਨੇ ਵਲੇਟੀ, ਵਲੇਟ ਕੇ ਮੋਢਿਆਂ ਤੇ ਧਰ ਕੇ ਬਹਿ ਗਿਆ। ਤੁਰਿਆ ਗਏ ਗਾਹਾਂ ਗਾਹਾਂ, ਤੁਰੇ ਜਾਂਦਿਆਂ ਨੂੰ ਤੇ ਮੂਹਰੇ ਇੱਕ ਛਾਵੇਂ ਜੇ ਢੋਲਕੀ ਪਈ। ਕਹਿੰਦਾ ਉਹ ਆ ਵਜਾਉਂਦਾ ਵਜਾਉਂਦਾ ਕੋਈ ਢੋਲਕੀ ਧਰ ਚੱਲ ਜਾ। ਕਹਿੰਦਾ ਧਰ ਲੈ ਇਹ ਵੀ ਢੋਲਕੀ ਵੀ ਉੱਤੇ ਹੀ, ਇਹ ਬੰਨ੍ਹ ਲੈ ਆਪਦੇ ਮੋਰਾਂ ਨਾਲ। ਢੋਲਕੀ ਵੀ ਤੁਰ ਚੱਕ ਲਈ। ਗਾਹਾਂ ਜਾਂਦਿਆਂ ਜਾਂਦਿਆਂ ਨੂੰ ਇੱਕ ਟੋਭਾ ਆ ਗਿਆ, ਟੋਭੇ ਤੇ ਕੱਛੂ ਪਾਥੀ ਤੁਰੀ ਜਾਂਦੀ ਸੀ।
ਹੂੰ।
ਕਹਿੰਦਾ ਉਹ ਕੱਛੂ ਪਾਥੀ ਜਾਂਦੀ ਹੈ। ਕਹਿੰਦਾ ਯਾਰ ਇਹਨੂੰ ਵੀ ਚੱਕ ਲੈ, ਕੱਛੂ ਪਾਥੀ ਨੂੰ ਕੀ ਹੈ, ਇਹਨੂੰ ਵੀ ਚੱਕ ਕੇ ਵਿੱਚ ਧਰ ਲੈ, ਡੋਲ 'ਚ ਪਾ ਲੈ। ਜਿਹੜਾ ਡੋਲ ਤੀ, ਡੋਲ 'ਚ ਕੱਛੂ ਪਾਥੀ ਪਾ ਲਈ।
ਹੂੰ।
ਸਣੇ ਲਾਸ਼ ਵਾਲਾ ਡੋਲ ਭਾਈ ਚੱਕ ਕੇ ਕੱਛੂ ਪਾਥੀ ਤੇ ਸਣੇ ਲੈ ਕੇ ਤੁਰ ਪਏ।
ਹਾਂ।
ਤਿੰਨੇ ਚੀਜ਼ਾਂ ਇਕੱਠੀਆਂ ਕਰਕੇ ਮੂਹਰੇ ਜੰਗਲ ਆ ਗਿਆ, ਬੀੜ ਬਹੁਤ ਵੱਡਾ। ਬੀੜ ਵੱਡਾ ਆਇਆ ਵਾ ਤੇ ਉੱਥੇ ਹਨੇਰਾ ਜਾ ਵੀ ਹੋ ਚੱਲਿਆ। ਉੱਥੇ ਇੱਕ ਦੀਵਾ ਮੱਚੇ।
ਕਹਿੰਦਾ ਵੀ ਉਹ ਦੀਵਾ ਮੱਚਿਆ ਉੱਥੇ, ਦਿਓ ਦਾ ਦੀਵਾ ਮੱਚੇ, ਇੱਕ ਕਮਰਾ ਖੁੱਲ੍ਹਾ ਜਿਹੜੇ 'ਚ ਦਿਓ ਸੁੱਤਾ ਪਿਆ, ਉਹ 'ਚ ਦੀਵਾ ਮੱਚੇ, ਦੀਵਾ ਦਿਸੇ ਉਹਨਾਂ ਨੂੰ, ਦਿਓ ਪਿਆ ਸੁੱਤਾ। ਦੂਜਾ ਕਮਰੇ ਦੇ ਵਿੱਚ ਇਹ ਵੜ ਗਏ ਦੋਨੇ ਬੜੇ ਵੇ। ਕਹਿੰਦਾ ਉਹ ਦਿਓ ਹੈ। ਕਹਿੰਦਾ ਫਿਰ ਕੋਈ ਨਹੀਂ ਤਾਂ ਆਪਾਂ ਨੂੰ ਕੀ। ਕਹਿੰਦਾ ਜਿਹੜਾ ਅੰਨਾ ਤੀ ਉਹ ਨਰੋਆ ਬਹੁਤ ਸੀ। ਦੂਏ ਕਮਰੇ 'ਚ ਵੜ ਗਏ, ਵਿੱਚ ਦੀ ਵਿੱਚ ਥੋੜ੍ਹਾ ਜਿਹਾ ਮੋਘਾ ਸੀ ਉਹਦੇ ਵਿੱਚ ਦੀ ਐਂ ਦੇਖ ਕੇ। ਜਦੋਂ ਮੋਘੇ ਦੇ ਵਿੱਚ ਦੇਖੀ ਗਏ ਵੀ ਜਿਹੜਾ ਪਿਆ, ਆਪਦੀਆਂ ਖਾਣ ਵਾਲੀਆਂ ਚੀਜ਼ਾਂ ਉਹਦੀਆਂ ਉੱਥੇ ਪਈਆਂ ਤੀਆਂ। ਪਹਿਲਾਂ ਤਾਂ ਰੱਜ ਕੇ ਖਾਧੀਆਂ ਉਹਨਾਂ ਨੇ, ਉਹ ਖਾਧੀਆਂ ਰੱਜ ਕੇ, ਡੱਕ ਲਏ। ਡੱਕ ਕੇ ਖਾ ਕੇ ਜਦੋਂ ਜਦੋਂ ਉੱਠਿਆ, ਉਹਨੂੰ ਆਈ ਬਾਸ਼ਨਾ, ਬੋਲਦੇ ਜੇ ਸੁਣੇ। ਕਹਿੰਦਾ ਉਹ ਤੂੰ ਕੌਣ ਹੈ? ਕਹਿੰਦੇ ਤੂੰ ਕੌਣ ਹੈ? ਕਹਿੰਦਾ ਮੈਂ ਦਿਓ। ਉਹ ਕਹਿੰਦਾ ਮੈਂ ਦਿਓ ਦਾ ਵੀ ਪਿਓ। ਉਹਨਾਂ ਕਹਿੰਦਾ ਮੈਂ ਦਿਓ ਦਾ ਵੀ ਪਿਓ।
ਅੱਛਾ।
ਕਹਿੰਦਾ ਫਿਰ ਕੋਈ ਨਿਸ਼ਾਨੀ ਦੇ।
ਹਾਂ।
ਕਹਿੰਦਾ ਨਿਸ਼ਾਨੀ ਦੇਵਾਂ? ਕਹਿੰਦਾ ਹਾਂ। ਕਹਿੰਦਾ ਦੇਖ ਯਾਰਾਂ ਦੇ ਕਿੱਡੇ ਕਿੱਡੇ ਵਾਲ ਨੇ, ਲਾਸ਼ ਸਿੱਟਤੀ, ਦੇਖ ਨਾ ਯਾਰਾਂ ਦੇ ਐਡੇ ਐਡੇ ਵਾਲ ਨੇ। ਤੇ ਉਦੋਂ ਬਾਅਦ ਡੋਲ ਸਿੱਟਤਾ। ਕਹਿੰਦਾ ਕਹਿੰਦਾ ਹੋਰ ਨਿਸ਼ਾਨੀ ਦੇ। ਕਹਿੰਦਾ ਆਹ ਦੇ ਯਾਰਾਂ ਦੀ ਟੋਪੀ ਆ ਨਿੱਕੇ ਹੁੰਦਿਆਂ ਦੀ, ਆਹ ਦੇਖ। ਕਹਿੰਦਾ ਤੂੰ ਦੇਖ। ਕਹਿੰਦਾ ਮੈਂ ਆਪਦੀ ਜੂੰ ਦਿੰਦਾ। ਉਹਨੇ ਜੂੰ ਦਿੱਤੀ, ਉਹਨਾਂ ਨੇ ਪੈਰ ਧਰ ਕੇ ਮਾਰਤੀ। ਕਹਿੰਦਾ ਲੈ ਤੇਰੀ ਜੂੰ ਤਾਂ ਅਸੀਂ ਪੈਰ ਧਰ ਕੇ ਮਾਰਤੀ, ਸਾਡੀ ਜੂੰ ਆਉਣਾ। ਉਹਨੇ ਸਿੱਟੀ ਕੱਸੂ ਪਾਥੀ। ਕਹਿੰਦਾ ਲੈ ਸਾਡੀ ਜੂੰ ਮਾਰ ਕੇ ਦਿਖਾ ਹੁਣ ਜੂੰ। ਹੁਣ ਤੈਨੂੰ ਪਤਾ ਵੀ ਉਹ ਕੱਸੂ ਪਾਥੀ ਬਥੇਰਾ, ਉਹ ਦੱਬੇ ਦੁੱਬੇ ਉਹ ਤੋਂ ਭੈਣ ਦੇ ਵੀ ਐਡੀਆਂ ਐਡੀਆਂ ਜੂਆਂ ਇਹਨਾਂ ਦੇ, ਸੱਚੀ ਦਿਓ ਦਾ ਪਿਓ ਹੈ ਇਹ। ਭਾਈ ਉਹ ਡਰ ਗਿਆ। ਜਿਉਂ ਡਰ ਗਿਆ ਤੇਰਾ ਲਾਸ਼ ਤੇ ਉਹ ਜਿਹੜਾ ਢੋਲਕੀ ਨਾਲ ਧੱਫਾ ਮਾਰੇ ਢੋਲਕੀ ਤੇ। ਕਹਿੰਦਾ ਆ ਕੀ? ਕਹਿੰਦਾ ਭੁੱਖਾ ਢਿੱਡ, ਕਹਿੰਦਾ ਹੁਣ ਬੁੜਕਦਾ, ਕਹਿੰਦਾ ਤੈਨੂੰ ਖਾਵਾਂਗੇ। ਢੋਲਕੀ ਤੇ ਮਾਰ ਕੇ ਧੱਫਾ ਜੋ ਛੱਡਦਾ ਕਰੇ, ਜਦੋਂ ਦਮ ਦਮ ਖੜਕਿਆ ਕਰੇ ਭੈਣ ਦੇ ਢੋਲਕੀ ਤੇ। ਉਹ ਵੀ ਡਰ ਗਿਆ ਵੀ ਸੱਚੀ ਮੁੱਚੀ ਭੈਣ ਦਾ ਢਿੱਡ ਐਡਾ ਢਿੱਡ ਬੋਲਦੇ ਨੇ ਇਹਨਾਂ ਦੇ ਤਾਂ ਵੀ ਸੱਚੀ ਦਿਓ ਦਾ ਪਿਓ ਹੋਊ ਇਹ, ਜਿਹੜਾ ਐ- ਐਡੀਆਂ ਐਡੀਆਂ ਜੂਆਂ ਨੇ, ਜੂੰ ਵੀ ਨਹੀਂ ਮਰੀ ਮੈਥੋਂ ਤਾਂ ਇਹਨਾਂ ਦੀ। ਉਹ ਕਹਿੰਦਾ ਵੀ ਐਂ ਗੱਲ ਕਰੋ, ਤੂੰ ਆਹ ਕਮਰੇ 'ਚ ਰਹੀ ਚੱਲੋ, ਮੈਂ ਆਹ ਕਮਰੇ 'ਚ ਰਹਿਣਾ, ਤੁਸੀਂ ਮੈਨੂੰ ਨਾ ਕੁਝ ਕਹੋ, ਮੈਂ ਨਹੀਂ ਕਹਿੰਦਾ, ਆਪਾਂ ਆੜੀ ਆੜੀ ਪਾ ਲਓ। ਉਹ ਕਹਿੰਦੇ ਇਹ ਕਿਵੇਂ ਹੋ ਸਕਦਾ ਨਾ? ਕਹਿੰਦਾ ਆੜੀ ਪਾ ਕੇ ਆਏ, ਇੱਕ ਜੰਗਲ ਦੇ ਵਿੱਚ ਦੋ ਦਿਓ ਤੇ ਦਿਓ ਦਾ ਪਿਓ ਕਿਵੇਂ ਰਹਿ ਪੈਣਗੇ? ਇਹ ਤਾਂ ਇੱਕ ਨੂੰ ਛੱਡਣਾ ਪਊ, ਤੈਨੂੰ ਛੱਡਣਾ ਪਊ, ਇਹ ਤਾਂ ਅਸੀਂ ਤਾਂ ਰਹਾਂਗੇ ਹੁਣ ਇੱਥੇ ਹੀ। ਉਹ ਕਹਿੰਦਾ ਵੀ ਚੰਗਾ, ਮੈਂ ਨਹੀਂ ਆਊਂ ਮੁੜ ਕੇ, ਤੁਸੀਂ ਜਾਓ ਤੇ ਮੈਂ ਜਾਣਾ, ਚੱਲ ਤੁਸੀਂ ਰਹੋ ਫਿਰ। ਮੈਨੂੰ ਕਹਿੰਦੇ ਤੈਨੂੰ ਕੁਝ ਵਗ ਜਾ, ਕਹਿੰਦੇ ਵਗ ਜਾ, ਕੁਛ ਨਹੀਂ ਕਹਿੰਦੇ, ਪਰ ਇਸ ਜੰਗਲ 'ਚ ਨਾ ਆਈ ਮੁੜ ਕੇ। ਭਾਈ ਤੋਰਤਾ। ਤੋਰ ਕਾ ਜਦੋਂ ਉੱਥੇ ਆਏ, ਉੱਥੇ ਇੱਕ ਲੋ ਪਈ। ਜਦੋਂ ਲੋ ਪਈ ਤੇ ਉਹ ਕਹਿੰਦਾ ਉਹ ਆਹ ਲੋ ਹੈ, ਕਹਿੰਦਾ ਦੇਖਾਂ ਭਲਾ ਪਾ ਕੇ। ਜਦੋਂ ਅੰਨੇ ਨੇ ਪਾਈ ਲੋ, ਉਹਨੂੰ ਤਾਂ ਦਿਸਣ ਲੱਗ ਗਿਆ। ਭੈਣ ਦਾ ਮੋਹਰਾਂ ਦੇ ਲੱਗੇ ਪਏ ਇੱਕ ਪਾਸੇ ਢੇਰ ਦਿਓ ਦੇ ਲੁੱਟੇ ਵੇ, ਤੇ ਬਾਕੀ ਸੋਨੇ ਦਾ ਠਿਕਾਣਾ ਹੀ ਕੋਈ ਨਾ, ਮੋਹਰਾਂ ਸੋਨਾ ਮਾਇਆ ਬਹੁਤ ਪਈ। ਤੇ ਇੱਕ ਉੱਥੇ ਮੱਲਮ ਪਈ। ਜਦੋਂ ਮੱਲਮ ਉਹਦੀ ਲੱਤ ਤੇ ਲਾਈ, ਉਹ ਭਾਈ ਲੰਗੜਾ ਵੀ ਸੂਤ ਹੋ ਗਿਆ।
ਦੋਨਾਂ ਨੇ ਭਾਈ ਬੰਨ੍ਹ ਲਈਆਂ ਪੰਡਾਂ। ਉਹਨੇ ਤਾਂ ਉਹ ਤਾਂ ਨਰੋਆ ਤੀ ਸਰੀਰ ਦਾ ਬਾਂਹ ਜਿਹੜਾ ਤਾਂ ਅੰਨਾ ਤੀ, ਹੁਣ ਸਰੀਰ ਦਾ ਉਹ ਵੀ ਨਰੋਆ ਤੀ, ਲੰਗੜੇ ਦੀ ਵੀ ਲੱਤ ਸੂਤ ਹੋ ਗਈ ਜਦੋਂ ਉਹ ਲੋ ਲਾਈ ਮੱਲਮ ਲਾਉਣ ਨਾਲ ਉਹਦੀ ਨਿਗਾਹ ਬਣ ਗਈ। ਦੋਨਾਂ ਨੇ ਬੰਨੀਆਂ ਪੰਡਾਂ, ਪੰਡਾਂ ਬੰਨ੍ਹ ਕੇ ਆਪਦੇ ਪਿੰਡ 'ਤੇ ਆ ਗਏ। ਸਾਰਾ ਮਾਲ ਜਿੰਨਾ ਹੈਗਾ ਸੀ ਦਿਓ ਦਾ ਚੱਕ ਲਿਆਂਦਾ। ਚੱਕ ਕੇ ਪਹਿਲਾਂ ਤਾਂ ਪਾਏ ਦੋਨਾਂ ਨੇ ਜਾ ਕੇ ਬਹੁਤ ਵਧੀਆ ਕਮਰੇ, ਦੋਨੇ ਨੇ ਘਰ ਪਾਏ। ਘਰ ਪਾ ਕੇ ਦੋਨਾਂ ਨੇ ਵਿਆਹ ਸ਼ਾਦੀ ਕਰਾ ਕੇ ਉਹ ਨਿਗਾਹ ਤੋਂ ਸੂਤ ਹੋ ਗਿਆ, ਉਹ ਭਾਈ ਲੱਤ ਤੋਂ ਲੋਟ ਹੋ ਗਿਆ। ਦੋਨਾਂ ਨੇ ਸ਼ਾਦੀ ਕਰਾ ਕੇ ਜੇ ਹਿੰਮਤ ਕਰੀ ਉਹਨਾਂ ਨੇ ਤੁਰੀ ਤੁਰਨ ਫਿਰਨ ਦੀ, ਅੰਨੇ ਤੇ ਦੋਨਾਂ ਦੀ ਆੜੀ ਸੀ, ਤਾਂ ਜਾ ਕੇ ਦਿਓ ਦਾ ਸਮਾਨ ਲੁੱਟ ਕੇ ਦਲੇਰੀ ਦੇ ਨਾਲ ਮੌਜ ਦੇ ਨਾਲ ਬਸਣ ਲੱਗੇ। ਕਹਿੰਦਾ ਮੈਂ ਤੂੰ ਕਹਿੰਦਾ ਕੌਣ ਹੈ? ਕਹਿੰਦਾ ਮੈਂ ਦਿਓ ਦਾ ਪਿਓ। ਨਿਸ਼ਾਨੀ ਦਿੱ- ਕਹਿੰਦਾ ਦੇਖ। ਪਹਿਲਾਂ ਤਾਂ ਉਹ ਕਹਿੰਦਾ ਦੇਖ ਨਾ ਸਾਡੇ ਏਡੇ ਏਡੇ ਵਾਲ ਨੇ, ਲਾਸ਼ ਸਿਰਤੀ, ਵਾਲ ਕਹਿੰਦਾ ਏਡੇ ਏਡੇ ਨੇ ਸਾਡੇ। ਬਾਅਦ ਫੇਰ ਕੱਛੂ ਪਾਥੀ ਸਿਰਤੀ, ਕਹਿੰਦਾ ਦੇਖ ਸਾਡੀ ਜੂੰ, ਕਹਿੰਦਾ ਐਡੀ ਜੂੰ, ਕਹਿੰਦਾ ਸਾਡੀ ਜੂੰ ਨੂੰ ਤੇਰੀ ਜੂੰ ਤਾਂ ਅਸੀਂ ਉਦੋਂ ਹੀ ਮਾਰਤੀ, ਕਹਿੰਦਾ ਸਾਡੀ ਜੂੰ ਨੂੰ ਮਾਰ ਕੇ ਹੁਣ ਕੱਛੂ ਪਾਥੀ ਕਦੋਂ ਭੈਣ ਨੇ ਭਾਰ ਨਾਲ ਮਤਲਬ ਦਿਓ ਤੋਂ ਮਰੀ ਨਾ। ਉਹਨੇ ਆਖਿਆ ਵੀ ਇਹ ਜਿਹੜੀਆਂ ਜੂਆਂ ਨੇ ਇਹਨਾਂ ਦੀਆਂ, ਇਹ ਤਾਂ ਨਹੀਂ ਛੱਡਦੇ, ਮਾਰ ਦੇਣਗੇ। ਗਈ ਸਾਨੂੰ ਦਿਓ ਨੂੰ ਛੱਡ ਕੇ ਜਾਣਾ ਪੈ ਗਿਆ। ਦੋਨੇ ਨੇ ਨਾ ਉਹ ਲੱਤ ਤੋਂ ਲੋਟ ਹੋ ਗਿਆ, ਨਾਲੇ ਉਹ ਨਿਗਾਹ ਤੋਂ ਲੋਟ ਹੋ ਗਿਆ। ਸਾਰਾ ਮਾਲ ਦਿਓ ਦਾ ਲੁੱਟ ਕੇ ਲਿਆ ਕੇ ਆਪਦੇ ਹੁਣ ਪਿੰਡ ਦੇ ਵਿੱਚ ਵਸਦੇ ਰਹੇ ਨੇ ਤੇ ਕਰਦੇ ਨੇ ਇੱਛਾ, ਸ਼ਾਦੀਆਂ ਕਰਾ ਲਈਆਂ ਦੋਨਾਂ ਨੇ। ਤੇ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ।